ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਤੇ ਆਪਾਂ ਪਹੁੰਚੇ ਬਾਈ ਦੀ ਦੁਕਾਨ ਦੇ ਵਿੱਚ ਤੇ ਬਾਈ ਆਪਾਂ ਨੂੰ ਕਈ ਸਾਲਾਂ ਬਾਅਦ ਮਿਲਿਆ ਤੇ ਬਾਈ ਨਾਲ ਆਪਣਾ ਬਹੁਤ ਪਿਆਰ ਥਾ ਤੇ ਆ ਮਿਲੋ ਬਾਈ ਨੂੰ।
ਬਾਈ ਸਤਿ ਸ੍ਰੀ ਅਕਾਲ ਜੀ ਹੋਰ ਠੀਕ ਠਾਕ ਹੈ ਜੀ
ਹੋਰ ਬਾਈ ਕੰਮ ਕਰ।
ਆਪ ਚੜ੍ਹਦੀ ਕਲਾ ਵੀਰ ਜੀ
ਮੈਨੂੰ ਪਤਾ ਲੱਗਿਆ ਕਹਿੰਦੇ ਬਾਈ ਤੁਹਾਡਾ ਵੀ ਚੈਨਲ ਆ।
ਹਾਂ ਸਾਡਾ ਚੈਨਲ ਹੈ ਵੀਰ ਜੀ ਮਾਨ ਮਾਲਿਕ ਬਲੌਗ ਜੀ ਹਾਂਜੀ ਮਾਨ ਮਾਲਿਕ ਬਲੌਗ ਹੈ ਜੀ ਹਾਂਜੀ ਸਬਸਕ੍ਰਾਈਬ ਕਮੈਂਟ ਕਰ ਦਿਓ ਸਬਸਕ੍ਰਾਈਬ ਕਰ ਦਿਓ ਜੀ
ਕਿਆ ਨਾਮ ਚੈਨਲ ਦਾ ਆਪਣੇ ਦਾ ਜੀ? ਅੱਛਾ ਜੀ, ਇੱਕ ਵਾਰੀ ਹੋਰ ਬੋਲਿਓ। ਅੱਛਾ ਜੀ। ਜਿੰਨੇ ਵੀ ਪਿਆਰ ਕਰਦੇ ਬਾਈ ਨੂੰ ਕਮੈਂਟ ਕਰ ਦਿਓ ਬਾਈ, ਦੱਸਿਓ ਕਿੱਥੇ ਕਿੱਥੇ ਦੇ ਬੰਦੇ ਵੀਡੀਓ ਦੇਖਦੇ ਆ ਬਾਈ ਦੀ।
ਹਾਂਜੀ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦਾ ਜੀ ਮਾਨ ਮਾਲਿਕ ਬਲੌਗ ਹੈ ਜੀ ਆਪਣਾ ਚੈਨਲ ਹੁਣੇ ਬਣਾਇਆ ਜੀ 5-6 ਮਹੀਨੇ ਦੇ ਜੀ ਸਪੋਰਟ ਕਰਿਓ ਜੀ ਸਾਡੇ ਚੈਨਲ ਨੂੰ
ਤੇ ਅੱਛਾ ਜੀ ਅੱਛਾ ਜੀ। ਬਾਈ ਫਿਰ ਤੈਨੂੰ ਅੱਛਾ ਜੀ ਅੱਛਾ ਜੀ।
ਇੱਕ ਮੁੰਡੇ ਬਣਾਇਆ ਵਾ ਜੀ ਦੁਕਾਨ ਤੇ ਆਇਆ ਤਾ ਜੀ ਵੀ ਆਪਣੇ ਚੈਨਲ ਬਣਾਓ ਮੈਂ ਘਰ ਦੇ ਆਪਣੇ ਕਿਹਾ ਵੀ ਚੈਨਲ ਬਣਾਇਆ ਜੀ ਹਾਂਜੀ
ਭਾਈ ਇਹਦਾ ਬੰਦੇ ਲਾ ਦੇ ਦੇ ਵਿੱਚ
ਟਾਈਮ ਲੱਗ ਜਾਂਦਾ ਹੈ ਪਰ ਬਣ ਜਾਂਦੀ ਗੱਲਬਾਤ ਨਾ ਬਾਈ।
ਹਾਂਜੀ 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 ਹਾਂਜੀ
ਤੇ ਦੁਕਾਨ ਬਹੁਤ ਵਧੀਆ ਲੱਗੀ ਮੈਨੂੰ ਬਾਈ ਦੀ।
ਬਾਈ ਦੁਕਾਨ ਕੱਲੇ ਹੈ ਫਿਟਿੰਗ ਕਰਾਈ ਜੀ ਕੱਲੇ ਕਰਾਈ ਜੀ ਹਾਂਜੀ ਹਾਂਜੀ
ਕੱਲੇ ਕਰਾਈ ਫਿਟਿੰਗ ਬਾਈ? ਅੱਛਾ। ਹੋਰ?
ਆ ਸਾਰਾ ਸਮਾਨ ਤੇ ਮੈਂ ਲੈ ਕੇ ਆਇਆ ਚੱਕ ਕੇ ਮੈਂ ਸਾਰਾ ਫਿੱਟ ਕਰਾਇਆ ਇਹਦਾ ਹਾਂ ਮੇਰੇ ਪਿੰਡੇ ਦਾ ਹੀ ਹੈ ਇਹ ਆ ਕੁਰਸੀਆਂ ਮੇਜ਼
ਅੱਛਾ ਜੀ, ਕਿੱਥੇ ਤੇ ਲਿਆਂਦਾ ਸਮਾਨ? ਅੱਛਾ ਜੀ। ਅੱਛਾ ਜੀ।
ਸੀਸੇ
ਸੀਸੇ ਫੀਸੇ ਅਲਮ ਗਲਮ
ਵੀ ਤੁਸੀਂ
ਅਜਾ ਹੋਰ ਲਿਆਣਾ ਹੈ
ਮੈਂ ਲਿਆ ਕੱਲ ਸਾਰਾ ਚੱਕ ਕੇ
ਹੈਂ?
ਅਜਾ ਹੋਰ ਸਮਾਨ ਲੈਣਾ ਹੈ ਜੀ ਐਨ ਹੱਥ ਬਣਾਉਂਗੇ ਹਾਂਜੀ
ਅੱਛਾ ਜੀ। ਇਹ ਬਣਾਵਾ ਕੈਮਰੇ ਕੁਮਰੇ ਲਾਵਾਂਗੇ ਏਸੀ ਉਸੀ
ਹਾਂ ਕੈਮਰੇ ਕੁਮਰੇ ਏਸੀ ਲੱਗੂਗੇ ਜੀ
ਨਾ ਸਭ ਤੋਂ ਪਹਿਲਾਂ ਮੈਂ ਬਾਹਰ ਸੀਸੇ ਪਹਿਲਾਂ ਮੇਨ ਗੇਟ ਤੇ ਸੀਸਾ ਲਵਾ
ਮੇਨ ਗੇਟ ਹੌਲੀ ਹੌਲੀ ਹੋ ਜਾਣਾ
ਹਾਂ ਮੈਂ ਗੇਟ ਤੇ ਲੱਗੂਗਾ ਹਾਂ ਸਾਡੇ ਚੈਨਲ ਨੂੰ ਸਪੋਰਟ ਕਰਿਓ ਜੀ ਫਿਰ ਅਸੀਂ ਵਧੀਆ ਵਧੀਆ ਵੀਡੀਓ ਪਾਇਆ ਕਰੂੰਗੇ ਜੀ
ਬਸ ਉਹਦੇ ਬਾਅਦ ਅੰਦਰ ਫਿਰ ਪਹਿਲਾਂ ਸੀਸਾ ਲਾਉਣਾ ਫਿਰ ਉਹਦੇ ਬਾਅਦ।
ਘਰਦਿਆਂ ਨੇ ਬਣਾਇਆ ਚੈਨਲ ਬਾਈ ਦਾ।
ਕਰ ਦੇਣਾ ਹਾਂ ਜੀ ਕਰ ਦੇਣਾ ਬਾਈ
ਘਰਦਿਆਂ ਨੇ ਬਲੌਗ ਬਣਾਏ ਕਰੋ ਬਾਈ, ਛੇਤੀ ਟਾਈਮ ਜੁੜੂਗਾ।
ਬਲੌਗ ਬਣਾਉਂਦੇ ਆ ਜੀ ਸ਼ੋਰਟ ਵੀ ਬਣਾਉਂਦੇ ਆ ਜੀ ਹਾਂ।
ਆਪਣਾ ਵੀ ਜਦ ਜਿੰਨਾ ਕਹੇਗਾ ਆਪਾਂ ਵੀ ਬਣਾਈ ਜਾਂਦੇ ਆ।
ਹਾਂ।